ਜਲਾਲਾਬਾਦ ਦੇ ਅਧੀਨ ਪੈਂਦੇ ਪਿੰਡ ਲੱਧੂਵਾਲਾ ਉਤਾੜ ਵਿਖੇ ਹੋਏ ਸਰਪੰਚੀ ਦੇ ਬਾਈ ਇਲੈਕਸ਼ਨਾਂ ਵਿੱਚ ਸਰਪੰਚੀ ਜਿੱਤਣ ਤੋਂ ਬਾਅਦ ਸਰਪੰਚ ਅਤੇ ਪਿੰਡ ਦੇ ਸਮੂਹ ਮੈਂਬਰਾਂ ਤੇ ਪੰਚਾਇਤ ਨੇ ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਕਾਕਾ ਕੰਬੋਜ ਦੇ ਘਰ ਪੁੱਜ ਉਹਨਾਂ ਦਾ ਧੰਨਵਾਦ ਕੀਤਾ ਅਤੇ ਅਰਦਾਸ ਕੀਤੀ ਵੀ ਸਰਪੰਚੀ ਜੋ ਉਹਨਾਂ ਨੂੰ ਮਿਲੀ ਹੈ, ਇਹ ਸਮੂਹ ਨਗਰ ਵਾਸੀਆਂ, ਪਿੰਡ ਵਾਸੀਆਂ ਦੇ ਸਹਿਯੋਗ ਨਾਲ ਮਿਲੀ ਹੈ ਅਤੇ ਹੁਣ ਸਰਪੰਚੀ ਜਿੱਤਣ ਤੋਂ ਬਾਅਦ ਸਾਰਾ ਪਿੰਡ ਹੀ ਉਹਨਾਂ ਦਾ ਹੈ ਅਤੇ ਉਹ ਸਾਰੇ ਪਿੰਡ ਦੇ ਹੀ ਸਰਪੰਚ ਹਨ। ਚਾਹੇ ਕਿਸੇ ਨੇ ਉਹਨਾਂ ਨੂੰ ਵੋਟ ਪਾਈ ਹੈ ਜਾਂ ਨਹੀਂ ਪਾਈ, ਉਹ ਪਹਿਲ ਦੇ ਆਧਾਰ ਤੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਪਿੰਡ ਦੇ ਹੋਣ ਵਾਲੇ ਕੰਮ ਕਰਨਗੇ। ਇਸ ਮੌਕੇ ਬੋਲਦੇ ਹੋਏ ਜ਼ਿਲ੍ਹਾ ਪ੍ਰਧਾਨ ਕਾਕਾ ਕੰਬੋਜ ਨੇ ਕਿਹਾ ਕਿ ਇਹ ਹੱਕ ਅਤੇ ਸੱਚ ਤੇ ਨਿਆਂ ਦੀ ਜਿੱਤ ਹੈ ਅਤੇ ਜੋ ਸਰਪੰਚੀ ਉਹਨਾਂ ਨੂੰ ਮਿਲੀ ਹੈ, ਇਸ ਲਈ ਉਹ ਵਧਾਈ ਦੇ ਪਾਤਰ ਹਨ। ਇਸ ਮੌਕੇ ਬੋਲਦੇ ਹੋਏ ਜ਼ਿਲ੍ਹਾ ਪ੍ਰਧਾਨ ਕਾਕਾ ਕੰਬੋਜ ਨੇ ਕਿਹਾ ਕਿ ਆਪ ਪਾਰਟੀ ਨੇ ਸਾਰਾ ਜ਼ੋਰ ਲਾਇਆ ਹੋਇਆ ਸੀ, ਪਰ ਫਿਰ ਵੀ ਸੱਚ ਦੀ ਜਿੱਤ ਹੋਈ ਹੈ। ਇਸ ਲਈ ਉਹ ਨਵੇਂ ਚੁਣੇ ਸਰਪੰਚ ਅਤੇ ਪੰਚਾਇਤ ਨੂੰ ਵਧਾਈ ਦਿੰਦੇ ਹਨ। ਅਤੇ ਹੋਰ ਬੋਲਦੇ ਹੋਏ ਜ਼ਿਲ੍ਹਾ ਭਾਜਪਾ ਪ੍ਰਧਾਨ ਕਾਕਾ ਕੰਬੋਜ ਨੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਬਣੇ ਰਹੋ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਜੀ ਸਭ ਤੋਂ ਪਹਿਲਾਂ ਸਾਰੇ ਨਗਰ ਨੇ ਇੰਨਾ ਸਾਥ ਦਿੱਤਾ ਕਿ ਨਿੱਕੇ ਨਿੱਕੇ ਬੱਚੇ ਵੀ, ਬਜ਼ੁਰਗ ਵੀ, ਸਾਰੇ ਮਾਤਾਵਾਂ ਨੇ, ਸਾਰਿਆਂ ਨੇ ਸਾਥ ਦੇ ਕੇ ਮੁੰਡੇ ਨੂੰ ਕੋਲੋਂ ਡੱਕਿਆ। ਮੁੰਡਾ ਖਲੋਂਦਾ ਰਿਹਾ।
ਹੂੰ
ਸਾਰੇ ਨਗਰ ਨੇ ਸਾਥ ਦੇ ਕੇ ਡੱਕਿਆ ਸੀ ਵੀ ਸਾਰਿਆਂ ਨੇ।
ਹੂੰ।
ਬਾਕੀ ਸਾਰਿਆਂ ਤਨ ਮਨ ਧਨ ਨਾਲ ਵੋਟਾਂ ਨਾ ਪਾ ਕੇ ਜਿਤਾਇਆ, ਅਸਲ ਜਿੱਤ ਕਰਾਈ ਹੈ। ਫਿਰ ਵੋਟਾਂ ਗਿਣਨ ਤੋਂ ਵੀ ਵੇਰਦਾ ਸੀ, ਬਾਅਦ ਚ ਵੀ ਸਾਈਨ ਕਰਨ ਤੋਂ ਵੀ ਵੇਰਦਾ ਸੀ, ਪਰ ਸਾਡੀ ਪ੍ਰਮਾਤਮਾ ਨੇ ਲਾਜਪਤ ਰੱਖ ਕੇ ਤੇ ਸਾਨੂੰ ਵੋਟਾਂ ਜਿਤਾਇਆ।
ਹੂੰ ਇਹ ਪਹਿਲਾਂ ਵੀ ਕਦੇ ਇਹਨਾਂ ਦੇ ਪਰਿ- ਪਰਿਵਾਰ ਦੇ ਵਿੱਚ ਪਹਿਲਾਂ ਵੀ ਕਦੇ ਕਿਸੇ ਨੇ ਸਰਪੰਚੀ ਜਾਂ ਮੈਂਬਰੀ ਦਾ ਇਲੈਕਸ਼ਨ ਲੜਿਆ ਸੀ?
ਇਹਨਾਂ ਦੇ ਲੜੇ ਜੀ।
ਅੱਛਾ ਜੀ।
ਹਾਂ, ਦੋ ਲੱਖ ਮੈਂ ਲੜੇ ਸੀ, ਇਹਨਾਂ ਦੇ ਤਿੰਨ ਚਾਰ ਲੱਖ ਲੜੇ ਹੋਏ। ਇਹਦੇ ਚਾਚਾ ਲੜੇ ਸੀ, ਉਹ ਵੀ ਲੜਿਆ ਸੀ। ਇਹ ਦੋ ਲੱਖ ਨਹੀਂ ਹੋ ਗਏ, ਪੰਜ ਛੇ ਲੱਖ ਦੇ ਮੁੰਡੇ ਜਿੱਤੇ ਆਪਦੇ ਘਰ 'ਚ।
ਹੂੰ ਪਹਿਲਾ ਕੰਮ ਕਿਹੜਾ ਪਿੰਡ ਦਾ ਹੁਣ ਕਰਵਾਓਗੇ?
ਹੁਣ ਕੰਮ ਜੋ ਵੀ ਪਿੰਡ ਦੇ ਆਉਣਗੇ, ਜਿਵੇਂ ਵੀ ਸਾਨੂੰ ਮਿਲਣਗੇ ਜ਼ਰੂਰ ਕਰਾਂਗੇ।
ਹਾਂ ਜੀ ਬਾਈ ਜੀ, ਕੱਲ ਤੁਸੀਂ ਦੇਰ ਰਾਤ ਰਿਜ਼ਲਟ ਸਾਹਮਣੇ ਆਇਆ ਸੀ ਇਲੈਕਸ਼ਨ ਦੇ ਵਿੱਚ, ਤਾਂ ਹੁਣ ਜਿੱਤ ਪ੍ਰਾਪਤ ਕੀਤੀ ਆ ਦੋ ਵੋਟਾਂ ਤੇ, ਤੇ ਅੱਜ ਜਲਾਲਾਬਾਦ ਵਿਖੇ ਪਹੁੰਚੇ ਹੋ ਕਾਕਾ ਕੰਬੋਜ ਦੇ ਗ੍ਰਹਿ ਵਿਖੇ, ਕੀ ਕਹਿਣਾ ਚਾਹੋਗੇ?
ਹਾਂਜੀ, ਧੰਨਵਾਦ ਕਰਨਾ ਚਾਹੁੰਦਾ ਜੀ ਆਪਦੇ ਨਗਰ ਦਾ, ਜਿਨ੍ਹਾਂ ਨੇ ਮੈਨੂੰ ਬਹੁਤ ਜ਼ਿਆਦਾ ਸਹਿਯੋਗ ਦਿੱਤਾ,
ਜੀ। ਹੂੰ
ਜਿਹੜੇ ਮੇਰੇ ਮੋਢੇ ਨਾਲ ਮੋਢਾ ਲਾ ਕੇ ਚੱਲੇ ਆ ਤੇ ਮੌਜੂਦਾ ਸਰਕਾਰ ਦੇ ਹੁੰਦਿਆਂ ਵੀ ਵੀ ਸਾਡੇ ਨਾਲ ਇਹ ਖੜੇ ਆ।
ਹੂੰ ਹੂੰ ਹੂੰ
ਹੋ ਸਕਦਾ ਸੀ ਮੌਜੂਦਾ ਸਰਕਾਰ ਸਾਡੇ ਨਾਲ ਉੱਥੇ ਧੱਕਾ ਕਰਦੀ, ਪਰ ਮੇਰੇ ਪਿੰਡ ਦੇ ਨੌਜਵਾਨਾਂ ਨੇ ਮੈਨੂੰ ਇੰਨਾ ਸਾਥ ਤੇ ਸਹਿਯੋਗ ਦਿੱਤਾ ਵੀ ਅਸੀਂ ਤਿੰਨ ਵੋਟਾਂ ਨਾਲ ਜਿੱਤ ਪ੍ਰਾਪਤ ਕੀਤੀ ਹੈ।
ਹੂੰ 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 ਦਿਨੇ
ਸਰਪੰਚ ਸਾਹਿਬ, ਲੋਕਾਂ ਦੇ ਲੋਕਾਂ ਨੇ ਤੁਹਾਨੂੰ ਵੋਟਾਂ ਪਾਈਆਂ ਨੇ, ਤੁਹਾਡੇ ਤੇ ਵਿਸ਼ਵਾਸ ਕੀਤਾ ਹੈ, ਕਿਵੇਂ ਦੇਖਦੇ ਹੋ? ਕਿਹੜਾ ਪਹਿਲਾ ਕੰਮ ਹੈ ਜਿਹੜਾ ਪਿੰਡ ਦੇ ਵਿੱਚ ਤੁਸੀਂ ਕਰਵਾਓਗੇ?
ਪਿੰਡ ਦੇ ਵਿੱਚ ਜੋ ਵੀ ਅਹ, ਵਿਕਾਸ ਤੌਰ ਤੇ ਕੰਮ ਜਿਹੜੇ ਕੋਈ ਵੀ ਰਹਿੰਦਾ ਹੈ ਜੀ, ਉਹਨੂੰ ਪਹਿਲ ਦੇ ਆਧਾਰ ਤੇ ਕੀਤਾ ਜਾਵੇਗਾ।
ਹੂੰ ਹੂੰ ਕੱਲ ਕਿਤੇ ਨਾ ਕਿਤੇ ਵਹਿਮ ਸੀਗਾ ਤੁਹਾਨੂੰ ਕਿ ਧੱਕਾ ਨਾ ਹੋ ਜਾਏ, ਧੱਕਾ ਨਾ ਹੋ ਜਾਏ?
ਬਿਲਕੁਲ ਸੀਗਾ ਜੀ, ਕਿਉਂਕਿ ਸਰਕਾਰ ਹੈ ਜੀ ਉਹਨਾਂ ਦੀ ਮੌਜੂਦਾ, ਤੇ ਬਾਕੀ ਵਿਸ਼ਵਾਸ ਸੀਗਾ ਜੀ ਆਪਦੇ ਨਗਰ ਤੇ, ਜੋ ਮੇਰੇ ਨਾਲ ਮੇਰੇ ਭਰਾ ਖੜੇ ਸੀ ਉਹਨਾਂ ਤੇ ਜ਼ਿਆਦਾ ਵਿਸ਼ਵਾਸ ਸੀਗਾ ਕਿ ਮੇਰੇ ਨਾਲ ਧੱਕਾ ਨਹੀਂ ਹੋਣ ਦੇਣਗੇ।
ਹੂੰ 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 ਇੱਕ ਹੋਰ ਗੱਲ ਸੂਤਰਾਂ ਦੇ ਹਵਾਲੇ ਤੋਂ ਸਾਹਮਣੇ ਆਈ ਸੀ ਵੀ ਜਦੋਂ ਪ੍ਰਸ਼ਾਸਨ ਨੇ ਤੁਹਾਨੂੰ ਘਰ ਪਹੁੰਚਾਇਆ ਤੇ ਉਸ ਵਕਤ ਜਿਹੜਾ ਨਤੀਜਿਆਂ ਤੋਂ ਬਾਅਦ ਦੇ ਵਿੱਚ ਆਮ ਆਦਮੀ ਪਾਰਟੀ ਦੇ ਉੱਥੇ ਕਈ ਪਿੰਡਾਂ ਦੇ ਆਗੂ ਵੀ ਪਹੁੰਚ ਗਏ ਸੀਗੇ।
ਅਮ ਚਲੋ ਮੈਂ ਕਿਸੇ ਨੂੰ ਦੇਖਿਆ ਤਾਂ ਨਹੀਂ, ਪਰ ਜਿਵੇਂ ਆਵਾਜ਼ ਉੱਠੀ ਸੀ ਵੀ ਨੇੜੇ ਤੇੜੇ ਦੇ ਕੁਝ ਪਿੰਡਾਂ ਦੇ ਸਰਪੰਚ ਵੀ ਉੱਥੇ ਆਏ ਹੋਏ ਸਨ, ਅਹ ਕੋਈ ਅਣਪਛਾਤੇ ਬੰਦੇ ਵੀ ਆਏ ਹੋਏ ਸਨ।
ਹਾਂ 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 ਹਾਂ
ਪਰ ਮੈਂ ਧੰਨਵਾਦ ਕਰਨਾ ਚਾਹੂੰਗਾ ਪੁਲਿਸ ਪ੍ਰਸ਼ਾਸਨ ਦਾ ਵੀ ਜਿੱਤ ਪ੍ਰਾਪਤ ਕਰਨ ਤੋਂ ਬਾਅਦ ਸਾਨੂੰ ਪੁਲਿਸ ਸਿਕਿਉਰਿਟੀ ਖੁਦ ਸਾਨੂੰ ਸਾਡੇ ਗ੍ਰਹਿ ਵਿਖੇ ਘਰ ਛੱਡ ਕੇ ਗਈ ਹੈ।
ਹਾਂ ਜੀ ਕੰਬੋਜ ਸਾਹਿਬ, ਅੱਜ ਜਿਸ ਤਰੀਕੇ ਦੇ ਨਾਲ ਲੱਧੂਵਾਲਾ ਤੋਂ ਸਮੂਹ ਪਿੰਡ ਵਾਸੀ ਤੇ ਨਵੇਂ ਬਣੇ ਸਰਪੰਚ ਆਏ ਨੇ, ਕੀ ਕਹਿਣਾ ਚਾਹੋਗੇ? ਕੱਲ ਜਿਹੜਾ ਇਲੈਕਸ਼ਨ ਹੋਇਆ ਸੀ ਤੇ ਜਿੱਤ ਪ੍ਰਾਪਤ ਹੋਈ ਹੈ।
ਸਭ ਤੋਂ ਪਹਿਲਾਂ ਤਾਂ ਫਤਿਹ ਪ੍ਰਵਾਨ ਕਰਨਾ, ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਮੁਬਾਰਕ ਸਾਡੇ ਸਰਪੰਚ ਸਾਹਿਬ ਨੂੰ, ਸਾਡੇ ਬਜ਼ੁਰਗ ਸਰਪੰਚ ਸਾਹਿਬ ਜਿਨ੍ਹਾਂ ਤੋਂ ਕਹਿੰਦੇ ਨੇ ਗੁੜਤੀ ਮਿਲੀ ਸਾਰਿਆਂ ਨੂੰ ਸਿਆਸਤ ਦੀ। ਇੱਕ ਪਿੰਡ ਦੀ ਸਿਆਸਤ ਤੇ ਜਿਹੜਾ ਪਿੰਡ ਦਾ ਸਰਪੰਚ ਏ, ਉਹ ਸਮਝ ਲਓ ਇੱਕ ਪਿੰਡ ਦਾ ਮੁੱਖ ਮੰਤਰੀ ਹੁੰਦਾ ਹੈ। ਔਰ ਜਦੋਂ ਜਿੰਨਾ ਚਿਰ ਤਾਂ ਇਲੈਕਸ਼ਨ ਚੱਲਦਾ ਹੈ, ਉਹਨਾਂ ਤੱਕ ਤਾਂ ਪਾਰਟੀਬਾਜ਼ੀ ਹੁੰਦੀ ਹੈ, ਗਰੁੱਪ ਹੁੰਦੇ ਨੇ। ਜਦੋਂ ਨਗਰ ਪਿੰਡ ਨੇ ਸਰਪੰਚ ਚੁਣ ਦਿੱਤਾ, ਹੁਣੇ ਔਜਲਾ ਸਾਹਿਬ ਸਾਰੇ ਪਿੰਡ ਦੇ ਸਰਪੰਚ ਨੇ, ਨਾ ਕਿ ਕਿਸੇ ਪਾਰਟੀ ਦੇ, ਨਾ ਹੀ ਕਿਸੇ ਧੜੇ ਦੇ।
ਹੂੰ
ਔਰ ਬੜਾ ਵਧੀਆ ਲੱਗਿਆ ਜਦੋਂ ਇਹਨਾਂ ਨੇ ਮੈਨੂੰ ਆਉਂਦਿਆਂ ਨਾਲ ਕਿਹਾ ਕਿ ਹਰ ਇੱਕ ਬੰਦੇ ਦੀ ਆਪਾਂ ਰਿਸਪੈਕਟ ਕਰਨੀ ਹੈ, ਹਰ ਇੱਕ ਬੰਦੇ ਦੀ ਇੱਜ਼ਤ ਕਰਨੀ, ਕਿਸੇ ਨੇ ਵੋਟ ਪਾਈ ਹੈ ਚਾਹੇ ਨਹੀਂ ਪਾਈ, ਤੇ ਉਹਨੂੰ ਜਿਹਨੇ ਨਹੀਂ ਵੋਟ ਪਾਈ ਕਿਤੇ ਉਹਨੂੰ ਦੋ ਕੱਪ ਚਾਹ ਪਿਆ ਕੇ ਭੇਜਣੀ ਵੀ ਅਗਲਾ ਇਹ ਨਾ ਮਹਿਸੂਸ ਕਰੇ ਮੈਂ ਕਿਤੇ ਵੋਟ ਨਹੀਂ ਪਾਈ ਤੇ ਸਰਪੰਚ ਸਾਹਿਬ ਨੇ ਮੇਰੀ ਗੱਲ ਨਹੀਂ ਸੁਣੀ।
ਕੰਬੋਜ ਸਾਹਿਬ, ਜਦੋਂ ਮੌਜੂਦਾ ਸਰਕਾਰ ਜਿਸ ਤਰੀਕੇ ਦੇ ਨਾਲ ਕੱਲ ਆਮ ਆਦਮੀ ਪਾਰਟੀ ਦਾ ਸਾਹਮਣੇ ਕੈਂਡੀਡੇਟ ਸੀ, ਅਕਸਰ ਹੀ ਲੋਕਾਂ ਨੂੰ ਕਿਹਾ ਜਾਂਦਾ ਕਿ ਸਰਪੰਚੀ ਇਲੈਕਸ਼ਨਾਂ ਦੇ ਵਿੱਚ ਧੱਕਾ ਹੋਇਆ, ਜਿਸ ਕਰਕੇ ਮੌਜੂਦਾ ਸਰਕਾਰ ਦਾ ਕੈਂਡੀਡੇਟ ਜਿੱਤ ਜਾਂਦਾ, ਤੇ ਪਰ ਇਸ ਪਾਸੇ ਗੱਲ ਕਰੀਏ ਤਾਂ ਇੱਕ ਮੌਜੂਦਾ ਸਰਕਾਰ ਦੇ ਸਰਪੰਚ ਨੂੰ ਹਰਾ ਕੇ ਜਿੱਤ ਪ੍ਰਾਪਤ ਕੀਤੀ, ਉਹ ਵੀ ਸਿਰਫ ਦੋ ਵੋਟਾਂ ਤੋਂ।
ਇਹਦੇ ਤੇ ਮੈਂ ਇਹ ਗੱਲ ਕਵਾਂਗਾ, ਹਾਥ ਨਾ ਪਹੁੰਚੇ ਥੂ ਕੋਲ। ਜ਼ੋਰ ਅਗਲੇ ਨੇ ਸਾਰਾ ਲਾਇਆ, ਉਧਰੋਂ ਮੁਕਤਸਰ ਮੰਨੀ, ਇਧਰੋਂ ਜਲਾਲਾਬਾਦ ਮੰਨੀ, ਵਿਚਕਾਰ ਲੱਧੂ ਵਾਲਾ ਸੀ, ਉੱਥੋਂ ਹੀ ਸਾਡਾ ਹਲਕਾ ਸ਼ੁਰੂ ਹੁੰਦਾ ਹੈ।
ਹੂੰ
ਉਹਨਾਂ ਜ਼ੋਰ ਵੱਲੋਂ ਆਦੇ ਵੱਲੋਂ ਕਸਰ ਕੋਈ ਨਹੀਂ ਛੱਡੀ। ਪਰ ਮੈਂ ਧੰਨਵਾਦ ਕਰਦਾ ਸਾਡੇ ਐਸਐਸਪੀ ਸਾਹਿਬ, ਸਾਡੇ ਐਸਡੀਐਮ ਸਾਹਿਬ, ਤਹਿਸੀਲਦਾਰ ਸਾਹਿਬ, ਸਾਰੇ ਪ੍ਰਸ਼ਾਸਨ ਦਾ ਔਰ ਖਾਸ ਤੌਰ ਤੇ ਤੁਹਾਡਾ ਮੀਡੀਆ ਵਾਲਿਆਂ ਦਾ ਬਹੁਤ ਅੱਛਾ ਰੋਲ ਰਿਹਾ, ਜੋ ਪਿੰਡ ਦੱਸ ਰਿਹਾ ਕਿ ਮੀਡੀਆ ਵਾਲਿਆਂ ਦੇ ਸਿਰ ਤੇ ਇਹ ਸਰਪੰਚੀ ਜਿੱਤੀ ਗਈ।
ਹੂੰ
ਤਾਂ ਤੁਹਾਡਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਾਰੇ ਨਗਰ ਦਾ, ਜਿੰਨਿਆਂ ਨੇ ਵੀ ਇੱਕ ਇੱਕ ਆਦੀ ਕੀਮਤੀ ਵੋਟ ਪਾ ਕੇ ਸਰਪੰਚ ਸਾਹਿਬ ਨੂੰ ਪਿੰਡ ਦੀ ਵਾਗਡੋਰ ਸੰਭਾਲੀ ਹੈ। ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।